Gurdaspur ਦੇ ਬਟਾਲਾ ਦੇ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਆਏ ਦਿਨ ਇਲਾਕੇ ਵਿੱਚ ਕਿਤੇ ਨਾ ਕਿਤੇ ਚੋਰੀ ਅਤੇ ਲੁੱਟਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਅੱਜ ਤੜਕੇ ਕਰੀਬ ਪੰਜ ਵਜੇ ਦੇ ਉਸ ਸਮੇਂ ਫਰੂਟ ਵਪਾਰੀ ਫਰੂਟ ਲੈਣ ਲਈ ਜਾ ਰਿਹਾ ਸੀ ਤਾਂ ਮੋਟਰਸਾਈਕਲ ਤੇ ਦੋ ਨਕਾਬਪੋਸ਼ ਨੌਜਵਾਨਾਂ ਨੇ ਰੋਕ ਕੇ ਉਸ ਤੋਂ ਤਕਰੀਬਨ ਪਚਾਸੀ ਹਜ਼ਾਰ ਰੁਪਏ ਅਤੇ ਇੱਕ ਫੋਨ ਲੈ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਭਾਜੀ ਫਰੂਟ ਦਾ ਕੰਮ ਕਰਦਾ ਜੀ, ਮੇਰੇ ਕੋਲ ਦਸ ਬਾਰਾਂ ਬੰਦੇ ਕੰਮ ਕਰਦੇ ਆ ਤੇ ਮੈਂ ਮੰਡੀ ਚੱਲਾ ਸੀ ਤੇ ਘਰੋਂ ਸਾਢੇ ਚਾਰ ਵਜੇ ਨਿਕਲਿਆ ਵਾਂ, ਪੌਣੇ ਪੰਜ ਵਜੇ ਮੈਨੂੰ ਟੋਕੇ ਲੱਗ ਗਏ, ਮੈਨੂੰ ਬੰਦੇ ਪਏ ਆ। ਰਿਵਾਲਵਰ ਪਹਿਲਾਂ ਸਿਰ 'ਚ ਮਾਰਿਆ ਉਹਨਾਂ ਨੇ, ਮਾਰ ਕੇ ਬਾਅਦ 'ਚ ਧੌਣ 'ਤੇ ਰੱਖ ਕੇ ਬਾਅਦ 'ਚੋਂ ਪਚਾਸੀ ਹਜ਼ਾਰ ਰੁਪਈਆ ਨਾਲ ਫੋਨ ਸੀ ਓਪੋ ਐਫ ਸੈਵਨ ਉਹ ਲੈ ਗਏ ਆ। ਦੋ ਜਾਣੇ ਸੀ ਤੇ ਮੂੰਹ ਬੰਨੇ ਹੋਏ ਸੀ, ਪਛਾਣ ਅਣਪਛਾਣੇ ਸੀ, ਟੂ ਟਵੰਟੀ ਮੋਟਰਸਾਈਕਲ ਸੀ।
ਪਹਿਲਾਂ ਵੀ ਕਦੇ ਤੁਹਾਡੇ ਪਿੱਛੇ ਲੱਗੇ?
ਨਹੀਂ ਭਾਜੀ, first ਟਾਈਮ।
ਕੋਈ ਪਛਾਣ ਚ ਆਇਆ ਕੋਈ?
ਕੋਈ ਪਛਾਣ 'ਚ ਨਹੀਂ ਆਇਆ।
ਹੋਰ ਕੀ ਗੱਲਬਾਤ ਹੋਈ, ਕਿੰਨਾ ਟਾਈਮ ਲੱਗਾ ਇਸ ਟਾਈਮ?
ਇਹ ਵੱਧੋ ਵੱਧ ਵੀ ਦੋ ਦੋ ਤੋਂ ਤਿੰਨ ਮਿੰਟ।
ਉਸ ਰਸਤੇ 'ਚ ਕੋਈ ਸੀਸੀਟੀਵੀ ਵਗੈਰਾ ਹੈਗੀ, ਕੈਮਰੇ?
ਸੀਸੀਟੀਵੀ ਕੈਮਰੇ ਉੱਥੇ ਨਹੀਂ ਹੈ, ਗਾਂਹ ਜਾ ਕੇ ਹੈਗੇ ਆ ਬੱਕਰਖਾਨੇ ਲਾਗੇ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਹਾਂਜੀ, ਪੁਲਿਸ ਆਪਣੀ ਕਾਰਵਾਈ ਕਰਦੀ ਪਈ ਹੈ।
ਇਹ ਨਾ ਅੰਕੁਸ਼ ਆਪਣਾ ਜੋ ਫਰੂਟ ਦੀ ਮੰਡੀ ਦੇ ਕੰਮ ਕਰਦਾ, ਅੱਜ ਨਾ ਸਵੇਰੇ ਆਪਣੇ ਫਰੂਟ ਲੈਣ ਜਾ ਰਿਹਾ ਸੀ ਉੱਥੇ ਆਪਣੇ ਮੰਡੀ 'ਚ, ਤੇ ਬੈਂਕ ਕਲੋਨੀ ਲਾਗੇ ਦੋ ਮੋਟਰਸਾਈਕਲ ਤੇ ਅਣਪਛਾਤੇ ਨੌਜਵਾਨ ਨੇ ਪਚਾਸੀ ਹਜ਼ਾਰ ਰੁਪਈਆ ਤੇ ਖੋਹ ਉਹਨਾਂ ਹੋਈ ਹੈ, ਜਿਸ ਸੰਬੰਧੀ ਤਫਤੀਸ਼ ਜਾਰੀ ਹੈ, ਜੋ ਉਹਦੇ ਬਿਆਨ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇ।
SMZ Punjab ਦੇ ਲਈ bureau report.
For latest updates, like and follow our Facebook page S M Z News and don't forget to subscribe our YouTube channel and press the bell icon.